ਨੂੰ ਅੱਤਵਾਦੀ ਕਿਹਾ ਤੇ ਤੁਹਾਨੂੰ ਕਿਸਾਨ ਭਰਾਓ ਪਤਾ ਕੀ ਕਿਹਾ? ਕਹਿੰਦਾ ਜਦੋਂ ਤੁਸੀਂ ਦਿੱਲੀ ਧਰਨਾ ਲਾਇਆ ਸੀ ਤੇ ਤੁਹਾਡੀਆਂ ਜਨਾਨੀਆਂ ਨੂੰ ਗੱਭਣ ਕੌਣ ਕਰ ਗਿਆ? ਆ ਤੁਹਾਨੂੰ ਲਾਹਨਤ ਪਾਈ ਹੈ। ਜੇ ਐਡੀ ਲਾਹਨਤ ਸੁਣ ਕੇ ਵੀ ਤੁਹਾਡਾ ਜ਼ਮੀਰ ਨਹੀਂ ਜਾਗਦਾ, ਤੁਹਾਡਾ ਖੂਨ ਨਹੀਂ ਖੌਲਦਾ, ਤੇ ਲੱਖ ਲਾਹਨਤ ਤੁਹਾਡੇ ਧਰਨੇ 'ਚ ਹਰਪ੍ਰੀਤ ਸਿੰਘ ਮੱਖੂ ਨਾ ਕਦੀ ਆਇਆ ਫਿਰ।
ਆਫਿਸ ਕੀ ਇਹਦਾ ਤੇ ਤੁਹਾਡਾ ਕਿਉਂ ਦਾ ਮਕਸਦ ਕੀ ਸੀਗਾ?
ਬਾਈ ਜੀ, ਸੀਪੀ ਆਫਿਸ ਦੇ ਵਿੱਚ ਅਸੀਂ ਸਾਰੇ ਵੀਰ ਆਏ ਆ ਕਿਉਂਕਿ ਸਾਡਾ ਬੜਾ ਪਿਆਰ ਵਾਲਾ ਵੀਰ ਹੈ ਵਿਦੇਸ਼ ਦੇ ਵਿੱਚ, ਵੀਰ ਅਵੀ ਸਿੱਧੂ, ਉਹਨਾਂ ਨੇ ਕਾਲ ਦਿੱਤੀ ਸੀ। ਉਸ ਤੋਂ ਬਾਅਦ ਸਾਡੇ ਇੱਥੋਂ ਕੰਪਲੇਂਟ ਕੀਤੀ ਗਈ ਹੈ। ਇੱਥੇ ਸਿਰਫ ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣ ਆਏ ਆ ਵੀ ਜਿਨ੍ਹਾਂ ਦੀ ਜ਼ਬਾਨ ਕਾਬੂ ਦੇ ਵਿੱਚ ਨਹੀਂ ਹੈ, ਉਹਨਾਂ ਦੀ ਜ਼ਬਾਨ ਨੂੰ ਤੁਸੀਂ ਕਾਬੂ ਕਰੋ ਤੇ ਬਹੁਤ ਵਧੀਆ। ਜੇ ਤੁਸੀਂ ਕਾਬੂ ਨਹੀਂ ਕਰਦੇ ਤੇ ਫਿਰ ਉਹਦੀ ਜ਼ਬਾਨ ਨੂੰ ਜੇ ਕੋਈ ਹੋਰ ਹੱਥ ਪਾਏਗਾ, ਫਿਰ ਉਹਨੂੰ ਤੁਸੀਂ ਕਾਬੂ ਕਰੋਗੇ। ਤੇ ਗੱਲ ਤੇ ਉੱਥੇ ਆ ਗਈ ਵੀ ਜਿਹੜਾ ਇਹਨੂੰ ਕਾਬੂ ਕਰੇਗਾ, ਉਹਨੂੰ ਤੁਸੀਂ ਕਾਬੂ ਕਰੋਗੇ ਤਾਂ ਕਿੰਨਾ ਚੰਗਾ ਹੋਵੇ ਜੇ ਤੁਸੀਂ ਇਹਨੂੰ ਹੀ ਕਾਬੂ ਕਰ ਲਵੋ। ਮੇਰੇ ਕਹਿਣ ਤੋਂ ਭਾਵ ਹੈ, ਇੱਕ ਨਾਮ ਲੁਧਿਆਣੇ ਦੇ ਵਿੱਚ ਗੰਦ ਬਕਣ ਦੇ ਮਾਮਲੇ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਸੂਰ ਵੀ ਇੰਨਾ ਗੰਦ ਵਿੱਚ ਮੂੰਹ ਨਹੀਂ ਮਾਰਦਾ ਜਿੰਨਾ ਇਹ ਬੰਦਾ ਮਾਰਦਾ ਹੈ। ਇਹਦਾ ਨਾਮ ਹੈ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ, ਜਿਹਦਾ ਰੰਘਰੇਟਾ ਸ਼ਬਦ ਨਿਹੰਗ ਸਿੰਘ ਜਥੇਬੰਦੀਆਂ ਨੇ ਵਾਪਸ ਲੈ ਲਿਆ ਸੀ। ਤੇ ਮੇਰੇ ਖਿਆਲ ਦੇ ਵਿੱਚ ਜਦੋਂ ਕੁੱਤਾ ਹਲਕ ਜਾਂਦਾ ਹੁੰਦਾ ਨਾ, ਹਲਕਿਆ ਕੁੱਤਾ ਕਈ ਵਾਰੀ ਕਹਿੰਦੇ ਵੀ ਨਾਲ ਦਿਆਂ ਨੂੰ ਵੀ ਵੱਢ ਲੈਂਦਾ ਹੁੰਦਾ, ਜਿਨ੍ਹਾਂ ਦੇ ਹੱਥੋਂ ਰੋਟੀ ਖਾਂਦਾ ਉਹਨਾਂ ਨੂੰ ਵੀ ਵੱਢ ਲੈਂਦਾ। ਇਹ ਇੰਨਾ ਕੁ ਹਲਕ ਗਿਆ, ਇਹਨੇ ਜਿਸ ਸਮਾਜ ਦਾ ਇਹ ਨਾਮ ਲੈਂਦਾ ਉਹਨਾਂ ਨੂੰ ਵੀ ਇਹ ਵੱਢ ਖਾਧਾ ਇਹਨੇ। ਇਹਨੇ ਆਪਣੇ ਸਮਾਜ ਦੀਆਂ ਧੀਆਂ ਭੈਣਾਂ, ਜਿਨ੍ਹਾਂ ਦੇ ਵਿੱਚੋਂ ਰਛਪਾਲ ਸਿੰਘ ਕਲਿਆਣ ਦੀ ਧੀ ਨੂੰ ਵੀ ਇਹਨੇ ਟਾਰਗੇਟ ਕੀਤਾ, ਬਲਬੀਰ ਸਿੰਘ ਚੀਮੇ ਦੀ ਧੀ ਨੂੰ ਵੀ ਟਾਰਗੇਟ ਕੀਤਾ, ਜਿਹੜੇ ਮਜ਼੍ਹਬੀ ਸਿੱਖ ਸਮਾਜ ਦੇ ਬੜੇ ਸਿਰ ਕੱਢ ਚਿਹਰੇ ਨੇ। ਇਹਨੇ ਜੱਟਾਂ ਦੀਆਂ ਧੀਆਂ ਭੈਣਾਂ ਨੂੰ ਵੀ ਟਾਰਗੇਟ ਕੀਤਾ। ਕਿਤੇ ਜੱਟਾਂ ਨੂੰ ਕਹਿੰਦਾ ਮੁਗਲਾਂ ਦੇ ਬੀਅ ਨੇ, ਕਿਤੇ ਕਹਿ ਦਿੰਦਾ ਇਹਨਾਂ ਦਾ ਡੀਐਨਏ ਵਿਗੜ ਗਿਆ। ਸਵਾਲ ਕਈ ਪ੍ਰਕਾਰ ਦੇ ਕਰਦਾ। ਇਹਨੂੰ ਮੈਂ ਦੱਸ ਦੇਣਾ ਚਾਹੁੰਦਾ ਵਾਂ ਵੀ ਸਾਡਾ ਡੀਐਨਏ ਨਹੀਂ ਵਿਗੜਿਆ ਤੇ ਨਾ ਸਾਡਾ ਡੀਐਨਏ ਕਦੀ ਵਿਗੜਨਾ, ਕਿਉਂਕਿ ਜਿੰਨੀ ਦੇਰ ਤੱਕ ਸਾਡੇ ਅੰਦਰ ਸੋਚ, ਇਖਲਾਕ ਜਿਉਂਦੇ ਨੇ, ਉਨੀ ਦੇਰ ਤੱਕ ਅਸੀਂ ਹੱਕ ਸੱਚ ਦੇ ਉੱਪਰ ਪਹਿਰਾ ਦਿਆਂਗੇ। ਜੇ ਕਿਸੇ ਜੱਟ ਦੇ ਨਾਲ ਜਾਂ ਕਿਸੇ ਜੱਟ ਦੇ ਪੁੱਤ ਦੇ ਨਾਲ ਇਹਦੀ ਕੋਈ ਗਰਾਰੀ ਫਸਦੀ ਹੈ ਤੇ ਕੱਟੀ ਕੱਟਾ ਕੱਢ ਲਵੇ, ਸਾਨੂੰ ਕੀ ਆਬਜੈਕਸ਼ਨ ਹੈ? ਅਸੀਂ ਕਦੋਂ ਕਹਿੰਦੇ ਆ ਵੀ ਨਾ ਕੱਢ? ਇਹ ਕਿਤੇ ਕਹਿੰਦਾ ਵੀ ਸਾਡੇ ਕੋਟੇ ਖਾ ਗਏ। ਜਿਹਨੇ ਕੋਟਾ ਖਾਧਾ, ਮੈਂ ਕਹਿੰਦਾ ਉਹਨਾਂ ਤੇ ਕਾਨੂੰਨੀ ਕਾਰਵਾਈ ਕਰੋ। ਪੁਲਿਸ ਪ੍ਰਸ਼ਾਸਨ ਕਾਹਦੇ ਲਈ ਹੈ? ਸਿਵਲ ਪ੍ਰਸ਼ਾਸਨ ਕਾਹਦੇ ਲਈ ਹੈ? ਕੋਰਟਾਂ ਕਾਹਦੇ ਲਈ ਹੈ? ਉਹ ਕੰਮ ਤੂੰ ਕਰ। ਪਰ ਸਵਾਲ ਪੈਦਾ ਹੋ ਗਿਆ, ਤੂੰ ਪੂਰੀ ਦੀ ਪੂਰੀ ਕਮਿਊਨਿਟੀ ਨੂੰ ਟਾਰਗੇਟ ਕਰਦਾ ਪਿਆ। ਤੈਨੂੰ ਕਿਹਨੇ ਹੱਕ ਦਿੱਤਾ ਵੀ ਤੂੰ ਪੂਰੀ ਕਮਿਊਨਿਟੀ ਨੂੰ ਟਾਰਗੇਟ ਕਰੇ? ਔਰ ਮੈਂ ਇੱਥੇ ਜੱਟ ਸਿੱਖ ਕਮਿਊਨਿਟੀ ਨੂੰ ਵੀ ਬੇਨਤੀ ਕਰਦਾ ਵਾਂ, ਪੁਲਿਸ ਪ੍ਰਸ਼ਾਸਨ ਵਿੱਚ ਵੀ ਤੁਹਾਡੀ ਬੜੀ ਗਿਣਤੀ ਹੈ, ਵਕੀਲਾਂ ਦੇ ਵਿੱਚ ਵੀ ਤੁਹਾਡੀ ਬੜੀ ਗਿਣਤੀ ਹੈ, ਸਿਵਲ ਪ੍ਰਸ਼ਾਸਨ ਦੇ ਵਿੱਚ ਵੀ ਗਿਣਤੀ ਹੈ, ਪੂਰੇ ਭਾਰਤ ਵਿੱਚ ਤੁਸੀਂ ਛਾਏ ਪਏ ਹੋ। ਪਿਛਲੇ ਦਿਨਾਂ ਦੇ ਵਿੱਚ ਦਿੱਲੀ ਦੀ ਧਰਤੀ ਤੇ ਸੰਘਰਸ਼ ਪੱਲੋਂ ਸਾਰੇ ਪੰਜਾਬ ਦੇ ਲੋਕ ਹੀ ਗਏ ਸਨ, ਪਰ ਜੱਟ ਸਿੱਖ ਕਮਿਊਨਿਟੀ ਨੇ ਬਹੁਤ ਵੱਡਾ ਉਹਦੇ ਵਿੱਚ ਯੋਗਦਾਨ ਪਾਇਆ, ਲੰਗਰ ਲਾਏ। ਵੀ ਬਾਈ ਹੁਣ ਤੁਹਾਡੀਆਂ ਧੀਆਂ ਭੈਣਾਂ ਨੂੰ ਸਿੱਧਾ ਟਾਰਗੇਟ ਕਰਦਾ ਪਿਆ, ਮਰ ਗਏ ਜੇ ਤੁਸੀਂ ਆਪੋ ਆਪਣੇ ਘਰਾਂ ਦੇ ਵਿੱਚ? ਇਹੋ ਜਿਹੀ ਸ਼ਬਦਾਵਲੀ ਸੁਣ ਕੇ ਫਿਰ ਕਹਿੰਦੇ ਬਹੁਤ ਮਾੜਾ ਬੋਲਿਆ। ਇਹ ਜੋ ਮਾੜਾ ਬੋਲਿਆ, ਇਹਨੂੰ ਨੱਥ ਪਏ। ਤੁਸੀਂ ਕੰਪਲੇਂਟ ਦਿਓਗੇ ਤੇ ਨੱਥ ਪਵੇ। ਅੱਜ ਅਸੀਂ ਕੰਪਲੇਂਟ ਦਿੱਤੀ ਹੈ ਪੁਲਿਸ ਪ੍ਰਸ਼ਾਸਨ ਨੂੰ ਔਰ ਬੇਨਤੀ ਕੀਤੀ ਹੈ ਵੀ ਇਸ ਬੰਦੇ ਨੂੰ ਨੱਥ ਪਾਈ ਜਾਵੇ, ਇਹਨੂੰ ਕਾਬੂ ਕੀਤਾ ਜਾਵੇ। ਜੇ ਇਹਨੂੰ ਕਿਸੇ ਹੋਰ ਨੇ ਕਾਬੂ ਕਰ ਲਿਆ ਜਾਂ ਕਿਸੇ ਹੋਰ ਦੇ ਮੰਨ ਲਓ, ਦੇਖੋ ਕਿਸੇ ਦੇ ਇੱਕ ਮਿਹਣਾ ਜਿਹੜਾ ਹੁੰਦਾ ਆ, ਕਿਸੇ ਦੇ ਅੰਦਰ ਵੱਜ ਜਾਂਦਾ ਆ। ਜੇ ਕੋਈ ਬੇਕਾਬੂ ਆਪਣੇ ਜਜ਼ਬਾਤਾਂ ਤੇ ਕਾਬੂ ਨਾ ਕਰਦਾ ਹੋਇਆ ਕੋਈ ਕਾਰਵਾਈ ਕਰ ਗਿਆ, ਫਿਰ ਵੀ ਪ੍ਰਸ਼ਾਸਨ ਅੱਗੇ ਹੋਵੇਗਾ। ਸੋ ਦੋ ਕਮਿਊਨਿਟੀ ਦਾ ਪੰਜਾਬ ਦੇ ਵਿੱਚ ਭਾਈਚਾਰਾ ਲੰਮੇ ਸਮੇਂ ਤੋਂ ਚੱਲਦਾ ਆਇਆ, ਲੰਮੇ ਸਮੇਂ ਤੋਂ ਚੱਲਦਾ ਰਹੇਗਾ। ਔਰ ਮੈਂ ਇਹ ਵੀ ਵਿਸ਼ਵਾਸ ਦਿਵਾਉਣਾ ਵਾਂ ਵੀ ਇਹੋ ਜਿਹੇ ਗੰਦੇ ਬੰਦੇ ਦੇ ਕਰਕੇ ਭਾਈਚਾਰੇ ਦੇ ਵਿੱਚ ਕੋਈ ਫਰਕ ਨਹੀਂ ਪੈਣਾ। ਇਸ ਕਰਕੇ ਮਜ਼੍ਹਬੀ ਸਿੱਖ ਸਮਾਜ ਨੂੰ ਬੇਨਤੀ ਹੈ, ਵਾਲਮੀਕੀ ਭਾਈਚਾਰੇ ਨੂੰ ਬੇਨਤੀ ਹੈ, ਪਿਛਲੇ ਦਿਨਾਂ ਦੇ ਵਿੱਚ ਇਹਨੇ ਰਿਸ਼ਪਾਲ ਸਿੰਘ ਕਲਿਆਣ ਦੇ ਨਾਲ ਫੋਨ ਤੇ ਜਿਹੜੀ ਗੱਲਬਾਤ ਕੀਤੀ ਹੈ, ਉਹਦੇ ਵਿੱਚ ਵਾਲਮੀਕੀ ਭਾਈਚਾਰੇ ਨੂੰ ਟਾਰਗੇਟ ਕੀਤਾ ਜੇ। ਮੈਂ ਵਾਲਮੀਕੀ ਭਾਈਚਾਰੇ ਨੂੰ ਬੇਨਤੀ ਕਰਦਾ ਵਾਂ, ਆਡੀਓ ਸਾਡੇ ਕੋਲੋਂ ਲੈ ਲਵੋ ਤੇ ਇਹਦੇ ਤੇ ਕਾਨੂੰਨੀ ਕਾਰਵਾਈ ਕਰਵਾਓ। ਫਿਰ ਇੱਥੇ ਬਸ ਨਹੀਂ, ਇਹਨੇ ਜਿਤਨਾ ਵੀ ਰਵਿਦਾਸੀਆ ਭਾਈਚਾਰਾ ਹੈ ਉਹਨਾਂ ਨੂੰ ਵੀ ਟਾਰਗੇਟ ਕੀਤਾ ਹੈ। ਇੱਥੇ ਇਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਸੋ ਅਜੇ ਤੱਕ ਜਿਹੜੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਸੀ, ਜਦੋਂ ਨਹੀਂ ਹੋਈਆਂ, ਇਹ ਫਿਰ ਆਮ ਪਿੰਡਾਂ ਤੋਂ ਉੱਠੇ ਹੋਏ ਲੋਕ ਆਏ ਹੈ, ਕੋਈ ਪਿੰਡ ਚੋਂ ਆ, ਕੋਈ ਸ਼ਹਿਰ ਤੋਂ ਆ, ਤੇ ਬਾਰ-ਬਾਰ ਕਹਿ ਰਿਹਾ ਵੀ ਇੱਥੇ ਕਾਨੂੰਨੀ ਕਾਰਵਾਈ ਕਰਕੇ ਇਹੋ ਜਿਹੇ ਬੰਦੇ ਨੂੰ ਨੱਥ ਪਾਈ ਜਾਵੇ, ਜਿਹੜਾ ਕਿ ਐਸਾ ਅਨਸਰ ਹੁੰਦਾ ਹੈ ਨਾ, ਜਿਹੜਾ ਸਮਾਜ ਦੇ ਵਿੱਚ ਇੱਕ ਬਹੁਤ ਘਟੀਆ ਮਾਹੌਲ ਪੈਦਾ ਕਰਦਾ ਆ, ਉਹਦੀ ਜਗ੍ਹਾ ਸਮਾਜ ਵਿੱਚ ਨਹੀਂ ਹੁੰਦੀ, ਉਹਦੀ ਜਗ੍ਹਾ ਹੁੰਦੀ ਹੈ ਸੁਧਾਰ ਘਰ ਦੇ ਵਿੱਚ, ਕਿਉਂਕਿ ਸੁਧਾਰ ਹੋਣਾ ਹੁੰਦਾ ਆ, ਜੇਲ੍ਹ ਦੇ ਵਿੱਚ ਹੁੰਦੀ ਹੈ। ਇਸ ਕਰਕੇ ਇਹੋ ਜਿਹੇ ਬੰਦਿਆਂ ਨੂੰ ਜੇਲ੍ਹ ਦੇ ਵਿੱਚ ਡੱਕਣਾ ਚਾਹੀਦਾ।
ਜਿਹੜੇ ਚੈਨਲ ਜਾਂਦੇ ਉਹਦੇ ਕੋਲੇ ਤੇ ਇੰਟਰਵਿਊਆਂ ਕਰਦੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਹਾਂ, ਜਿਹੜੇ ਆ ਜਾਂਦੇ ਆ ਨਾ, ਮੈਂ ਇੱਥੇ ਕਹਿਣਾ ਨਹੀਂ ਚਾਹੁੰਦਾ, ਸਾਰੇ ਪੱਤਰਕਾਰ ਭਾਈਚਾਰੇ ਦਾ ਸਵਾਗਤ ਹੈ, ਉਹਨਾਂ ਦਾ ਧੰਨਵਾਦ ਕਰਦਾ ਮੈਂ, ਕਿਉਂਕਿ ਹੁਣ ਵੀ ਪੱਤਰਕਾਰ ਭਾਈਚਾਰਾ ਹੈ ਜਿਹਦੇ ਰਾਹੀਂ ਸਾਡੀ ਆਵਾਜ਼ ਜਾ ਰਹੀ ਹੈ। ਪਰ ਜਿਹੜੇ ਚੈਨਲਸ ਸਿਰਫ ਵਿਊ ਦੀ ਭੁੱਖ ਰੱਖ ਕੇ, ਵਿਊ ਦੀ ਭੁੱਖ ਰੱਖ ਕੇ ਇਸ ਤਰੀਕੇ ਦਾ ਮਾਹੌਲ ਸਿਰਜਦੇ ਨੇ, ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਵੀ ਆਈਪੀਸੀ ਦੇ ਮੁਤਾਬਕ, ਇੰਡੀਅਨ ਪੈਨਲ ਕੋਡ ਦੇ ਮੁਤਾਬਕ, ਸਾਜ਼ਿਸ਼ ਰਚਣ ਵਾਲਾ, ਉਸ ਦੇ ਵਿੱਚ ਲੋਕਾਂ ਨੂੰ ਭੜਕਾਉਣ ਵਾਲਾ, ਸਾਜ਼ਿਸ਼ ਨੂੰ ਅੰਜਾਮ ਦੇਣ ਵਾਲਾ, ਸਾਰੇ ਦੋਸ਼ੀ ਹੁੰਦੇ ਨੇ। ਤੇ ਜਿਨ੍ਹਾਂ ਦੇ ਪਲੇਟਫਾਰਮ ਦੇ ਰਾਹੀਂ ਇਹਦੀ ਆਵਾਜ਼ ਜਾ ਰਹੀ ਹੈ, ਉਹ ਮੁੱਖ ਦੋਸ਼ੀ ਨੇ, ਕਿਉਂਕਿ ਉਹਨਾਂ ਦੇ ਪਲੇਟਫਾਰਮ ਦੇ ਰਾਹੀਂ ਇਹਦੀ ਆਵਾਜ਼ ਲੋਕਾਂ ਤੱਕ ਗਈ ਹੈ। ਅੱਗੇ ਸੀ ਇਹਦੇ ਅੰਦਰ, ਉਹ ਵਿਊ ਦੀ ਖਾਤਰ ਇਹਦੇ ਕੋਲ ਆਏ ਤੇ ਆਵਾਜ਼ ਦੁਨੀਆ ਤੱਕ ਗਈ, ਮਾਹੌਲ ਵਿਗੜ ਗਿਆ। ਇਸ ਕਰਕੇ ਉਹਨਾਂ ਚੈਨਲਾਂ ਵਾਲਿਆਂ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਦੇ ਪੈਮਾਨੇ ਚੈੱਕ ਕਰਨੇ ਚਾਹੀਦੇ ਨੇ, ਦੁਬਾਰਾ ਉਹ ਲੋਕ ਕੈਮਰਾ ਲੈ ਕੇ ਕਿਤੇ ਨਾ ਜਾ ਸਕਣ, ਇਸ ਕਰਕੇ ਉਹਨਾਂ ਤੇ ਵੀ ਸਖਤ ਕਾਰਵਾਈ ਹੋਵੇ।
ਤੇ ਇਹਨੇ ਸਿਕਿਉਰਿਟੀ ਵੀ ਮਿਲੀ ਹੋਈ ਆ, ਉਹਦਾ ਕੀ ਕਾਰਨ ਹੈ?
ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਸੁਣਨ ਦੇ ਵਿੱਚ ਆਇਆ ਵੀ ਇਹਨੂੰ ਸਿਕਿਉਰਿਟੀ ਹੈ। ਸਿਕਿਉਰਿਟੀ ਕੀ ਗੱਲ ਲੋਕਾਂ ਨੂੰ ਗਾਲਾਂ ਕੱਢਣ ਵਾਸਤੇ ਦਿੱਤੀ ਹੈ? ਜੱਟਾਂ ਦੀਆਂ ਧੀਆਂ ਭੈਣਾਂ ਨੂੰ ਟਾਰਗੇਟ ਕਰਨ ਵਾਸਤੇ ਦਿੱਤੀ ਹੈ? ਇਹਦੀ ਸਿਕਿਉਰਿਟੀ ਵਾਪਸ ਹੋਵੇ ਤੇ ਸਾਨੂੰ ਉਹ ਵੀ ਬੰਦਾ ਜਨਤਕ ਹੋਣਾ ਚਾਹੀਦਾ ਜਿਹਦੀ ਸਿਫਾਰਸ਼ ਦੇ ਉੱਪਰ ਇਹਨੂੰ ਸਿਕਿਉਰਿਟੀ ਮਿਲੀ ਹੈ। ਦੋ ਤਰੀਕੇ ਦੀ ਸਿਕਿਉਰਿਟੀ ਹੁੰਦੀ ਹੈ, ਇੱਕ ਹੁੰਦੀ ਕਿਸੇ ਪੋਲੀਟੀਕਲ ਸਿਫਾਰਸ਼ ਦੇ ਉੱਪਰ ਮਿਲ ਜਾਣੀ, ਇੱਕ ਹੁੰਦਾ ਵੀ ਇਸ ਬੰਦੇ ਨੂੰ ਖਤਰਾ ਹੈ, ਸੀਆਈਡੀ ਰਿਪੋਰਟਸ ਆਈਆਂ ਨੇ ਤੇ ਉਹਦੇ ਆਧਾਰ ਦੇ ਉੱਪਰ ਇਹਨੂੰ ਸਿਕਿਉਰ ਕੀਤਾ ਗਿਆ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜੇ ਤੁਸੀਂ ਇਹਨੂੰ ਥ੍ਰੈਟ ਦੇ ਆਧਾਰ ਦੇ ਉੱਪਰ ਸਿਕਿਉਰ ਕੀਤਾ ਤੇ ਇਹਨੂੰ ਥ੍ਰੈਟ ਆ ਕਿਉਂ ਰਹੀਆਂ ਨੇ? ਇਹਨੇ ਕਿਹੜੇ ਐਸੇ ਸ਼ਬਦ ਵਰਤੇ? ਇਸ ਕਰਕੇ ਇਹ ਤੇ ਨੱਥ ਪਾਈ ਜਾਵੇ। ਨੰਬਰ 2 ਦੇ ਉੱਪਰ ਇਹ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ, ਜਿਹੜੇ ਵੀ ਅਫਸਰ ਦੇ ਕਰਕੇ ਜਾਂ ਜਿਹੜੇ ਵੀ ਰਾਜਨੇਤਾ ਦੇ ਕਰਕੇ ਇਹਨੂੰ ਸਿਕਿਉਰਿਟੀ ਮਿਲੀ ਹੈ, ਉਹ ਵੀ ਨੰਗੇ ਹੋਣੇ ਚਾਹੀਦੇ ਨੇ।
ਇੱਥੇ ਐ ਨਹੀਂ ਲੱਗਦਾ ਕਦੇ ਜਿਹੜੇ ਆਪਣੇ ਨੂੰ ਹਿੰਦੂ ਕਹਾਉਂਦੇ ਆ, ਉਹ ਸਿੱਖਾਂ ਖਿਲਾਫ ਬੋਲਦੇ ਆ, ਉਹਨਾਂ ਸਿਕਿਉਰਿਟੀ ਮਿਲ ਜਾਂਦੀ ਹੈ ਤੇ ਹੁਣ ਇਹ ਰੰਗਰੇਟੇ ਕਹਾਉਣ।
ਬਾਈ ਜੀ, ਇਹ ਭੈੜੀ ਆਦਤ ਪੈ ਗਈ ਹੈ। ਮੈਂ ਇੱਥੇ ਕਚਹਿਰੀਆਂ ਦੇ ਵਿੱਚ ਖਲੋ ਕੇ ਗੱਲ ਕਰਦਾ ਵਾਂ, ਜਿਹੜਾ ਵੀ ਸਿੱਖਾਂ ਦੇ ਖਿਲਾਫ ਬਕਵਾਸ ਕਰਦਾ ਉਹਨੂੰ ਸਿਕਿਉਰਿਟੀ, ਔਰ ਸਿਕਿਉਰਿਟੀ ਨੂੰ ਹੋਰ ਸਿਕਿਉਰ ਕਰਨ ਵਾਸਤੇ, ਸਿਕਿਉਰਿਟੀ ਬਣਾਈ ਰੱਖਣ ਵਾਸਤੇ ਉਹ ਫਿਰ ਕੁਝ ਥ੍ਰੈਟ ਲੈਣੀਆਂ ਹੁੰਦੀਆਂ ਨੇ, ਧਮਕੀਆਂ ਲੈਣੀਆਂ ਹੁੰਦੀਆਂ ਨੇ, ਐਸਾ ਕੁਝ ਬੋਲਦੇ ਨੇ, ਫਿਰ ਧਮਕੀ ਆਉਂਦੀ ਹੈ। ਦੇਖੋ, ਦੋ ਤਰੀਕੇ ਨਾਲ ਲੜਾਈ ਲੜੀ ਜਾਂਦੀ ਹੁੰਦੀ ਹੈ, ਜਜ਼ਬਾਤੀ ਹੋ ਕੇ ਲੜਾਈਆਂ ਨਹੀਂ ਲੜੀਆਂ ਜਾਂਦੀਆਂ ਹੁੰਦੀਆਂ। ਜੇ ਅੱਜ ਹੁਣ ਤੁਹਾਡੇ ਵਿੱਚੋਂ ਕੋਈ ਉਹਦੀ ਜਾਤੀ ਨੂੰ ਟਾਰਗੇਟ ਕਰ ਦਿੰਦਾ ਆ ਤੇ ਮੇਰੇ ਖਿਆਲ ਦੇ ਵਿੱਚ ਉਹ ਕਾਰਵਾਈ ਉਲਟਾ ਉਹਦੇ ਹੋਣ ਦੇ ਬਜਾਏ ਤੁਹਾਡੇ ਵਿਰੁੱਧ ਹੋ ਜਾਣੀ ਹੈ। ਇਸ ਕਰਕੇ ਜਦੋਂ ਲੜਾਈ ਲੜਨੀ ਪੈਂਦੀ ਹੁੰਦੀ ਹੈ ਤੇ ਇੱਕ ਟੀਮ ਵਰਕ ਹੁੰਦਾ ਹੈ, ਅੱਗੇ ਬੋਲਣ ਵਾਲੇ ਕਿਹੜੇ ਨੇ, ਮਗਰ ਸਾਂਭਣ ਵਾਲੇ ਕਿਹੜੇ ਨੇ। ਸਾਨੂੰ ਇਸ ਤਰੀਕੇ ਦੀ ਲੜਾਈ ਲੜਨੀ ਪੈਣੀ ਹੈ ਤਾਂ ਕਿ ਸਹੀ ਢੰਗ ਦੇ ਨਾਲ ਕਾਨੂੰਨੀਆਂ ਕਾਰਵਾਈਆਂ ਹੋ ਸਕਣ ਤੇ ਜਿਹਦੀ ਸਿਕਿਉਰਿਟੀ ਹੈ ਉਹ ਵਾਪਸ ਹੋ ਜਾਵੇ ਤੇ ਜਿਹੜੇ ਸਿਕਿਉਰਿਟੀ ਲੈ ਕੇ ਇਸ ਤਰੀਕੇ ਦੀ ਬਕਵਾਸ ਕਰਦੇ ਨੇ ਉਹਨਾਂ ਦੇ ਵਿਰੁੱਧ ਕਾਰਵਾਈ ਹੋਵੇ। ਤੇ ਸਿਕਿਉਰਿਟੀ ਥਾਣੇ ਤੇ ਅੱਗੇ ਖਾਲੀ ਹੋਏ ਪਏ ਨੇ, ਥਾਣਿਆਂ ਵਿੱਚ ਤੇ ਬੰਦਾ ਨਹੀਂ ਲੱਭਦਾ ਪਿਆ, ਥਾਣਿਆਂ ਦੇ ਵਿੱਚ ਬੰਦੇ ਨਹੀਂ ਲੱਭਦੇ ਪਏ ਕਿਉਂਕਿ ਸਿਕਿਉਰਿਟੀ ਇਹਨਾਂ ਨੂੰ ਦਿੱਤੀ ਹੋਈ ਹੈ। ਇਹ ਸਾਰੀ ਵਾਪਸ ਹੋ ਜਾਵੇ ਤਾਂ ਕਿ ਥਾਣਿਆਂ ਦੇ ਵਿੱਚ ਵੀ ਲੋਕਾਂ ਦੇ ਕੰਮ ਆਮ ਰੂਟੀਨ ਦੇ ਵਿੱਚ ਹੋ ਸਕਣ।
ਇਹ ਆਪਦੇ ਨਾਮ ਅਗਰ doctor ਲਾਉਂਦਾ ਨਾਮ ਮੂਹਰੇ, ਕੀ ਤੁਹਾਨੂੰ ਲੱਗਦਾ ਵੀ ਡਾਕਟਰ ਹੋਊਗਾ
ਸਰ, ਜਿਹੜਾ ਇਹਨਾਂ ਨੇ ਆਪਣੇ YouTube channel Facebook page ਆ
ਬਾਈ ਜੀ, ਮੈਂ ਤਾਂ ਚਾਹੁੰਦਾ ਵੀ ਇਹ ਵੀ ਇੱਕ ਸਹੀ ਢੰਗ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ।
ਇਹ ਸੱਚਮੁੱਚ?
ਇਹ ਸ਼ਬਦ ਆਪਣੇ ਨਾਮ ਲਾਉਂਦਾ ਡਾਕਟਰ, ਇਹ ਕਿਹੜੀ ਇਹਦੇ ਕੋਲ ਡਿਗਰੀ ਹੈ ਵੀ ਡਾਕਟਰ ਲਾਉਂਦਾ ਹੈ? ਫਿਰ ਇਹ ਅਗਲੀ ਗੱਲ ਇੱਥੇ ਬਸ ਨਹੀਂ ਕਰ ਦਿੰਦਾ, ਉਹ ਕਹਿੰਦਾ ਮੈਂ ਪੜ੍ਹਿਆ ਲਿਖਿਆ, ਮੈਂ ਡਾਕਟਰ। ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜੇ ਇਹ ਡਾਕਟਰ ਹੈ ਤੇ ਇਹ ਕਹਿੰਦਾ ਵੀ ਮੈਂ ਆਪਣੇ ਸਮਾਜ ਲਈ 3 ਲੱਖ ਦੀ ਨੌਕਰੀ ਨੂੰ ਲੱਤ ਮਾਰੀ, ਇਹ ਕਿਹੜੇ ਇਹਨੂੰ ਅਪਾਇੰਟ ਕੀਤਾ ਗਿਆ ਸੀ, ਕਿੱਥੇ ਇਹਨੂੰ ਤਨਖਾਹ ਮਿਲਦੀ ਸੀ, ਕਿਹੜਾ ਹਸਪਤਾਲ ਸੀ ਇਹਦੇ ਕੋਲ ਤੇ ਕਦੋਂ 3-3 ਲੱਖ ਰੁਪਈਆ ਤਨਖਾਹ ਮਿਲੀ ਤੇ ਤਨਖਾਹ ਨੌਕਰੀ ਛੱਡਣ ਵੇਲੇ ਇਹਨੇ ਜਿਹੜਾ ਆਪਣਾ ਅਸਤੀਫਾ ਦਿੱਤਾ ਆ, ਰਿਜ਼ਾਈਨ ਕੀਤਾ ਆ, ਉਹਦੇ ਵਿੱਚ ਕੀ ਇਹਨੇ ਲਿਖਿਆ ਵੀ ਆਪਣੇ ਸਮਾਜ ਨੂੰ ਬਚਾਉਣ ਦੀ ਖਾਤਰ ਮੈਂ 3 ਲੱਖ ਦੀ ਨੌਕਰੀ ਨੂੰ ਲੱਤ ਮਾਰ ਕੇ ਜਾਣਾ ਵਾਂ ਕਿ ਆਪਣੇ ਸਮਾਜ ਨੂੰ ਗੁੰਮਰਾਹ ਕਰਦਾ ਪਿਆ? ਸੋ ਇਹ ਸਾਰੀਆਂ ਚੀਜ਼ਾਂ ਚੈੱਕ ਹੋਣੀਆਂ ਚਾਹੀਦੀਆਂ ਨੇ ਤੇ ਜਿਹੜੇ ਸਮਾਜ ਦਾ ਖੈਰਖਾਹ ਬਣਿਆ ਉਹ ਸਮਾਜ ਨੂੰ ਇਹਦੀ ਅਸਲੀਅਤ ਦਾ ਪਤਾ ਹੋਣਾ ਚਾਹੀਦਾ ਵੀ ਸਿਰਫ ਵਿਊਜ਼ ਦੀ ਖਾਤਰ ਤੇ ਸਿਰਫ ਆਪਣਾ ਚਿਹਰਾ ਬਣਾਉਣ ਦੀ ਖਾਤਰ ਇਹ ਸਾਰਾ ਕੁਝ ਕਰਦਾ ਪਿਆ।
ਸਰ, ਜਿਹੜੇ ਇਹਨਾਂ ਆਪਣੇ YouTube channel ਤੇ Facebook page ਉੱਤੇ ਕੋਈ ਕਾਰਵਾਈ ਹੋਊਗੀ ਉਹਨਾਂ ਤੇ?
ਬਾਈ ਜੀ, ਬਿਲਕੁਲ ਹੋਣੀ ਚਾਹੀਦੀ ਹੈ। ਜੇ ਮੈਂ ਤੁਹਾਡੇ ਕਿਸੇ ਕਮਿਊਨਿਟੀ ਦੇ ਖਿਲਾਫ ਬੋਲਦਾ ਵਾਂ, ਮੇਰੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇ ਇਹ ਆਪਣੇ ਕਿਸੇ ਪਲੇਟਫਾਰਮ ਤੋਂ ਇਹ ਇਸ ਤਰੀਕੇ ਦੀ ਬਕਵਾਸ ਕਰਦਾ ਪਿਆ ਤੇ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਹੁਣ ਕਿੰਨਾ ਕੁ ਵਿਸ਼ਵਾਸ ਹੈ ਪ੍ਰਸ਼ਾਸਨ ਤੇ ਕਿ ਹੁਣ ਕੀ ਕੀ ਉਮੀਦ ਰੱਖਦੇ ਹੋ?
ਦੇਖੋ, ਪ੍ਰਸ਼ਾਸਨ ਨੇ ਫਿਲਹਾਲ ਤੇ ਸਾਨੂੰ ਕਿਹਾ ਵੀ ਕਾਰਵਾਈ ਕਰਾਂਗੇ ਤੇ ਜੇ ਪ੍ਰਸ਼ਾਸਨ ਕਾਰਵਾਈ ਸਮਾਂ ਰਹਿੰਦੇ ਕਰ ਦਿੰਦਾ ਤੇ ਉਹਦਾ ਰਿਜ਼ਲਟ ਬਹੁਤ ਅੱਛਾ ਹੋਵੇਗਾ। ਸਾਡਾ ਵੀ ਪ੍ਰਸ਼ਾਸਨ ਦੇ ਉੱਪਰ, ਕਾਨੂੰਨ ਦੇ ਉੱਪਰ ਇੱਕ ਵਿਸ਼ਵਾਸ ਵਧੇਗਾ। ਜੇ ਕਾਨੂੰਨ ਆਪਣੀ ਕਾਰਵਾਈ ਨਹੀਂ ਕਰਦਾ ਤੇ ਕੱਲ ਨੂੰ ਕਿਸੇ ਹੋਰ ਨੇ ਕਾਰਵਾਈ ਕਰ ਦਿੱਤੀ ਤੇ ਫਿਰ ਇਹ ਕਹਿਣਾ ਪਏਗਾ ਵੀ ਪ੍ਰਸ਼ਾਸਨ ਜਿਹੜਾ ਆ ਉਹਨੂੰ ਪਾਰਟੀ ਵਿੱਚ ਬਣਨਾ ਚਾਹੀਦਾ ਫਿਰ ਬਈ, ਕਿਉਂਕਿ ਤੁਹਾਡੇ ਕੋਲ ਮਸਲਾ ਆਇਆ ਸੀ, ਤੁਸੀਂ ਨਹੀਂ ਕਾਰਵਾਈ ਕੀਤੀ, ਕਿਸੇ ਹੋਰ ਨੇ ਕੋਈ ਕਾਰਵਾਈ ਕਰ ਦਿੱਤੀ ਹੈ। ਸੋ ਕਿੰਨਾ ਚੰਗਾ ਹੋਵੇ ਵੀ ਪ੍ਰਸ਼ਾਸਨ ਖੁਦ ਹੀ ਇਹ ਕਾਰਵਾਈ ਕਰੇ ਤਾਂ ਕਿ ਕਿਸੇ ਨੂੰ ਕਾਰਵਾਈ ਨਾ ਕਰਨੀ ਪਵੇ।
ਇਹ ਤੋਂ ਬਾਅਦ ਤੁਹਾਡਾ ਕੀ ਐਕਸ਼ਨ ਹੋਵੇਗਾ?
ਇਹ ਤੋਂ ਬਾਅਦ ਬਾਈ ਜੀ ਕੁਝ ਦਿਨ ਦਾ ਇੰਤਜ਼ਾਰ ਕਰਦੇ ਹਾਂ, ਸਾਡੇ ਨਾਲ ਸਾਰੇ ਵੀਰ ਹੈਗੇ ਨੇ, 6 ਦਿਨ ਦਾ ਟਾਈਮ ਦਿੱਤਾ ਗਿਆ ਤੇ 6 ਦਿਨਾਂ ਬਾਅਦ ਜੇ ਕੋਈ ਕਾਰਵਾਈ ਨਹੀਂ ਹੁੰਦੀ ਉਸ ਤੋਂ ਬਾਅਦ ਫਿਰ ਇੱਕ ਲੰਬੀ ਵੱਡੀ ਕਾਲ ਦਿੱਤੀ ਜਾਵੇਗੀ।
6 ਦਿਨ ਕਿਹਾ, 6 ਦਿਨ।
ਉਹ ਤੇ ਪੂਰੇ ਪੰਜਾਬ ਦੇ ਪਿੰਡਾਂ ਵਿੱਚ ਜਾ ਕੇ ਨਿਕਲਿਆ ਜਾਵੇਗਾ, ਹੋਕਾ ਦਿੱਤੇ ਜਾਣਗੇ। ਸਾਰੇ ਤੁਸੀਂ ਜਿਹੜੇ ਚੈਨਲਸ ਹੋ, ਤੁਸੀਂ ਵੀ ਆਪੋ ਆਪਣੀਆਂ ਚੈਨਲਾਂ ਦੇ ਉੱਪਰੋਂ ਇਹ ਆਵਾਜ਼ ਉਠਾਇਆ ਜੇ ਵੀ ਭਾਈ ਪ੍ਰਸ਼ਾਸਨ ਕੋਲੇ ਗਏ ਸਾਂ, ਕਾਰਵਾਈ ਕੋਈ ਨਹੀਂ ਕੀਤੀ। ਫਿਰ ਵੱਡਾ ਇਕੱਠ ਜਿਹੜਾ ਆ ਉਹ ਲੁਧਿਆਣੇ ਦੀ ਧਰਤੀ ਤੇ ਹੋਵੇਗਾ, ਉਹ ਫਿਰ ਪੱਕਾ ਧਰਨਾ ਬਣ ਜਾਂਦਾ ਆ ਜਾਂ ਕਿੰਨੇ ਦਿਨ ਲੱਗਦੇ ਨੇ ਲੰਗਰ ਪ੍ਰਸ਼ਾਦਾ ਤੇ ਗੁਰੂ ਨਾਨਕ ਦੇ ਸਿੱਖ ਜਿੱਥੇ ਵੀ ਬਹਿੰਦੇ ਭਾਈ ਆ ਹੀ ਜਾਂਦਾ ਹੁੰਦਾ ਆ।
ਤੇ ਇਸ ਕਰਕੇ ਉਹ ਫਿਰ ਵੱਡਾ ਮੋਰਚਾ ਬਣ ਜਾਏਗਾ, ਕਿਉਂਕਿ ਪੁਲ ਦੇ ਮੇਰੇ ਖਿਆਲ ਵਧੀਆ ਆ ਹੁਣ ਤੇ, ਨਾਲੇ ਗਰਮੀਆਂ ਵੀ ਹੈ ਨਹੀਂ ਗੀਆਂ, ਗਰਮੀਆਂ 'ਚ ਥੋੜਾ ਔਖਾ ਹੋ ਜਾਂਦਾ ਹੈ। ਹੁਣ ਤੇ ਪੁਲ ਦੇ ਹੈ, ਛਾਂ ਵੀ ਹੈ ਤੇ ਇੱਥੇ ਮੰਜੇ ਦੱਥੇ ਵੀ ਡਹਿ ਜਾਣਗੇ, ਟਰਾਲੀਆਂ ਵੀ ਲੱਗ ਜਾਣਗੀਆਂ, ਕਿਉਂਕਿ ਸਾਡਾ ਹੁਣ ਤਜਰਬਾ ਹੋ ਗਿਆ। ਅਸੀਂ ਦਿੱਲੀ ਦੀ ਧਰਤੀ ਤੇ ਵੀ ਲੰਮਾ ਧਰਨਾ ਲਾਇਆ ਸੀ, ਸਾਨੂੰ ਹੁਣ ਸੜਕਾਂ ਸੁੜਕਾਂ ਦਾ ਤਜਰਬਾ ਬਾਹਲਾ ਹੋਇਆ ਖੜਾ। ਇਸ ਕਰਕੇ ਇਹ ਵੀ ਸਾਡਾ ਤਜਰਬਾ ਹੋਵੇਗਾ। ਨਾਲੇ ਪਿਛਲੇ ਦਿਨਾਂ ਵਿੱਚ ਡੱਲੇਵਾਲ ਜੀ ਨੇ ਇੱਥੇ ਹੀ ਧਰਨਾ ਲਾਇਆ ਸੀ, ਸਾਨੂੰ ਪਤਾ ਵੀ ਕਿੰਨੀ ਕੁ ਟਰਾਲੀ ਲੱਗ ਜਾਂਦੀ ਹੈ, ਕਿੱਥੇ ਕਿਤੇ ਸਟੇਜ ਲੱਗਦੀ ਹੈ, ਮਾਈਕ ਸਾਡੇ ਕੋਲ ਆਪਣੇ ਹੁੰਦੇ ਹੀ ਹੈ, ਮੀਡੀਆ ਵਾਲੇ ਭਰਾ ਤੁਸੀਂ ਹੈਗੇ ਹੀ ਹੋ, ਤੇ ਫਿਰ ਮੇਰੇ ਖਿਆਲ ਦੇ ਵਿੱਚ ਫਿਰ ਮਹੀਨਾ ਖੰਡ ਇੱਥੇ ਹੀ ਕੰਮ ਚੱਲੇਗਾ।
ਤੁਸੀਂ ਧਰਨੇ ਦੀ ਗੱਲ ਕੀਤੀ ਹੈ, ਇਹ ਧਰਨੇ ਦੇ
ਵੈਸੇ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਇਹਦੀ ਔਕਾਤ ਹੈ ਨਹੀਂ ਵੀ ਇਹਦੀ ਖਾਤਰ ਸਾਨੂੰ ਇੰਨੇ ਬੰਦਿਆਂ ਨੂੰ ਇਕੱਠੇ ਹੋਣਾ ਪਵੇ। ਇਹ ਬਹੁਤ ਛੋਟਾ ਜਿਹਾ ਬੰਦਾ ਹੈ। ਦੇਖੋ, ਮੈਂ ਕਮਿਊਨਿਟੀ ਨੂੰ ਨਹੀਂ ਕਹਿ ਰਿਹਾ, ਮੈਂ ਇਸ ਬੰਦੇ ਨੂੰ, ਪਰਸਨ ਨੂੰ ਕਹਿ ਰਿਹਾ ਵਾਂ। ਕਮਿਊਨਿਟੀ ਸਤਿਕਾਰਯੋਗ ਹੈ ਸਾਡੇ ਲਈ, ਪਰ ਇਸ ਬੰਦੇ ਨੂੰ ਕਹਿ ਰਿਹਾ, ਇਹਦਾ ਐਡਾ ਵੀ ਕੱਦ ਨਹੀਂ ਵੀ ਕਿਸੇ ਨੂੰ ਬਠਿੰਡੇ ਤੋਂ ਆਉਣਾ ਪਵੇ, ਕਿਸੇ ਨੂੰ ਪਮਾਲ ਤੋਂ ਆਉਣਾ ਪਵੇ, ਕਿਸੇ ਨੂੰ ਕਿਤੋਂ ਆਉਣਾ ਪਵੇ ਇਸ ਬੰਦੇ ਦੀ ਖਾਤਰ। ਪਰ ਕੀ ਕਰੀਏ, ਪ੍ਰਸ਼ਾਸਨ ਦੀ ਢਿੱਲੀ ਕਾਰਵਾਈ ਜਾਂ ਪ੍ਰਸ਼ਾਸਨ ਨੇ ਜਿਹੜੀ ਖੁਦ ਕਾਰਵਾਈ ਕਰਨੀ ਸੀ ਨਹੀਂ ਕੀਤੀ, ਜਿਹਦੇ ਕਰਕੇ ਸਾਨੂੰ ਆ ਕੇ ਕਰਵਾਉਣੀ ਪੈ ਰਹੀ ਹੈ।
ਇਹ ਕਿਸਾਨਾਂ ਖਿਲਾਫ ਵੀ ਬੋਲਿਆ ਇੱਥੇ ਜਿਹੜੇ ਧਰਨੇ ਹੋਏ ਜਿਹੜਾ
ਅਗਲੀ ਵਾਰੀ, ਹਾਂ, ਮੈਂ ਤੁਹਾਡੇ ਛੋਟਾ ਸਵਾਲ ਲੈਣਾ ਵਾ। ਇਹਨੇ ਕਿਸਾਨਾਂ ਦੇ ਖਿਲਾਫ ਬੋਲਿਆ। ਕਿਸਾਨ ਜਥੇਬੰਦੀਆਂ ਨੂੰ ਬੇਨਤੀ ਹੈ, ਤੁਹਾਨੂੰ ਜਿੰਨੀਆਂ ਇਹਨੇ ਲਾਹਨਤ ਪਾਈ ਹੈ ਨਾ, ਇੰਨੀਆਂ ਲਾਹਨਤਾਂ ਤੁਹਾਨੂੰ ਅੱਜ ਤੱਕ ਪਈਆਂ ਹੀ ਨਹੀਂ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਅਗਲੀ ਵਾਰੀ ਜਿਹੜੀ ਕਾਲ ਦੇਣੀ ਹੈ, ਕਿਸਾਨ ਜਥੇਬੰਦੀ ਉਹ ਆਪੋ ਆਪਣੀਆਂ ਇਕਾਈਆਂ ਨੂੰ ਕਹਿ ਦਿਓ ਪਿੰਡਾਂ ਦੇ ਵਿੱਚ ਟਰਾਲੀਆਂ ਲੈ ਕੇ ਆਉਣ, ਲੰਗਰ ਲੈ ਕੇ ਆਉਣ। ਜੇ ਵੱਡਾ ਮਸਲਾ ਚੱਲਦਾ ਤੇ ਵੱਡਾ ਇਹਨੂੰ ਬਣਾਉਣਾ ਕਿਵੇਂ ਆ? ਕਿਸਾਨ ਜਥੇਬੰਦੀਆਂ ਨੂੰ ਅੱਤਵਾਦੀ ਕਿਹਾ ਤੇ ਤੁਹਾਨੂੰ ਕਿਸਾਨ ਭਰਾਓ ਪਤਾ ਕੀ ਕਿਹਾ? ਕਹਿੰਦਾ ਜਦੋਂ ਤੁਸੀਂ ਦਿੱਲੀ ਧਰਨਾ ਲਾਇਆ ਸੀ ਤੇ ਤੁਹਾਡੀਆਂ ਜਨਾਨੀਆਂ ਨੂੰ ਗੱਭਣ ਕੌਣ ਕਰ ਗਿਆ? ਆ ਤੁਹਾਨੂੰ ਲਾਹਨਤ ਪਾਈ ਹੈ। ਜੇ ਐਡੀ ਲਾਹਨਤ ਸੁਣ ਕੇ ਵੀ ਤੁਹਾਡਾ ਜ਼ਮੀਰ ਨਹੀਂ ਜਾਗਦਾ, ਤੁਹਾਡਾ ਖੂਨ ਨਹੀਂ ਖੌਲਦਾ, ਤੇ ਲੱਖ ਲਾਹਨਤ ਤੁਹਾਡੇ ਧਰਨੇ 'ਚ ਹਰਪ੍ਰੀਤ ਸਿੰਘ ਮੱਖੂ ਨਾ ਕਦੀ ਆਇਆ ਫਿਰ।
ਇਹ ਕਹਿੰਦਾ ਮੇਰੇ ਕੋਲੇ 27 28 ਕਿੱਲੇ ਜ਼ਮੀਨ ਹੈ ਹਿਮਾਚਲ ਚ ਹੈ, ਲੁਧਿਆਣੇ ਚ, ਉਹਦੀ ਵੀ ਜਾਂਚ
ਬਾਈ ਜੀ, ਕਿੱਥੋਂ ਬਣੀ ਹੈ, ਕਿੱਥੋਂ ਬਣੀ ਹੈ, ਕਿਵੇਂ ਬਣੀ ਹੈ, ਪਿਓ ਦਾਦਿਆਂ ਦੀ ਕਿੰਨੀ ਆਈ ਸੀ ਇੱਥੇ, ਉਹ ਸਾਰੀ ਕਾਰਵਾਈ ਜਿਹੜੀ ਪ੍ਰਸ਼ਾਸਨ ਕਰੇ। ਮੈਂ ਤਾਂ ਚਾਹੁੰਦਾ ਵੀ ਪ੍ਰਸ਼ਾਸਨ ਸਾਰੀਆਂ ਕਾਰਵਾਈਆਂ ਕਰਕੇ ਇਹਦਾ ਸਾਰਾ ਜਿਹੜਾ ਪਲੱਥਾ ਆ ਕੱਢ ਕੇ ਜਨਤਕ ਕਰ ਦੇਵੇ।
ਸਰ, ਜਿਹੜੇ ਐਨਆਰਆਈਆਂ ਤੋਂ ਪੈਸੇ ਮੰਗਾਉਂਦਾ ਬਾਹਰੋਂ, ਉਹਨਾਂ ਬਾਰੇ ਦੱਸੋ।
ਜਾਂਚ ਹੋ ਗਈ, ਜਾਂਚ ਦੇ ਵਿੱਚ ਸਾਰਾ ਕੁਝ ਆ ਜਾਣਾ। ਇਹ ਕੰਮ ਪੁਲਿਸ ਪ੍ਰਸ਼ਾਸਨ ਦਾ ਵੀ ਜਾਂਚ ਕਿਸ ਤਰੀਕੇ ਨਾਲ ਕਰਦੇ ਆ, ਜਾਂਚ ਹੋਵੇਗੀ, ਉਹਦੇ ਵਿੱਚ ਕਿੱਥੋਂ ਪੈਸਾ ਆਉਂਦਾ ਹੈ, ਇਹ ਕਿਵੇਂ ਲੋਕਾਂ ਨੂੰ ਬਲੈਕਮੇਲ ਕਰਦਾ ਹੈ ਵੀ ਤੁਹਾਡੇ ਤੇ ਐਸਸੀ ਐਸਟੀ ਐਕਟ ਲੱਗੂਗਾ, ਨਹੀਂ ਤੇ ਆਹ ਕਰ ਲਓ। ਹੁਣ ਜਿਹਦਾ ਨੌਕਰੀ ਦਾ ਮਸਲਾ ਹੁੰਦਾ, ਜਿਹਦੇ ਪੁੱਤ ਨੇ ਬਾਹਰ ਜਾਣਾ ਹੁੰਦਾ, ਪਹਿਲੀ ਗੱਲ ਤੇ ਸਾਡੇ ਲੋਕਾਂ ਦੀ ਬੇਵਕੂਫੀ ਹੈ। ਤੁਸੀਂ ਇਹਨੂੰ ਟਾਰਗੇਟ ਕਰੋ, ਜੰਮ ਜੰਮ ਕੇ ਕਰੋ, ਕਮਿਊਨਿਟੀ ਟਾਰਗੇਟ ਨਾ ਕਰੋ। ਤੁਹਾਡੇ ਤੇ ਐਸਸੀ ਐਸਟੀ ਐਕਟ ਲੱਗ ਜਾਏਗਾ, ਤੁਸੀਂ ਕਿਉਂ ਕਰਨਾ? ਔਰ ਦੂਜੀ ਗੱਲ, ਜੇ ਇਹ ਜੱਟਾਂ ਦੀਆਂ ਧੀਆਂ ਭੈਣਾਂ ਨੂੰ ਬੋਲੇ, ਜੱਟ ਕਮਿਊਨਿਟੀ ਨੂੰ ਬੋਲੇ ਤੇ ਕੋਈ ਕਾਰਵਾਈ ਨਹੀਂ, ਤੇ ਜੇ ਕੋਈ ਇੱਕ ਬੰਦਾ ਉੱਠ ਕੇ ਇਹਦੀ ਕਮਿਊਨਿਟੀ ਨੂੰ ਕੁਝ ਕਹਿ ਦੇਵੇ, ਨਾਲ ਹੀ ਐਸਸੀ ਐਸਟੀ ਐਕਟ ਲੱਗ ਗਿਆ। ਇਹ ਕਿੱਧਰ ਦਾ ਨਿਯਮ ਹੈ ਬਾਈ ਜੀ? ਫਿਰ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਕਾਰਵਾਈਆਂ, ਕਾਨੂੰਨ ਸਾਰਿਆਂ ਲਈ ਇੱਕੋ ਜਿਹਾ। ਸਾਡਾ ਕਾਨੂੰਨ ਤੇ ਭਰੋਸਾ ਤਾਂ ਬਣੇਗਾ ਜਦ ਕਾਰਵਾਈਆਂ ਹੁੰਦੀਆਂ ਨੇ ਤੇ। ਧੰਨਵਾਦ ਤੁਹਾਡਾ ਸਾਰਿਆਂ ਦਾ।
ਧੰਨਵਾਦ।